ਜੀ, ਕੱਲ ਰਾਤ ਮਿਤੀ ਇੱਕੀ ਅੱਠ ਦੋ ਹਜ਼ਾਰ ਪੱਚੀ ਨੂੰ ਸਾਨੂੰ ਇੱਕ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਇੱਕ ਟਰੱਕ ਨੰਬਰੀ P B zero two B L nine eight double seven ਛੇ ਸੌ ਬੋਰੀਆਂ ਜਿਹੜੀਆਂ ਯੂਰੀਆ ਦੀਆਂ ਹੈਗੀਆਂ, ਉਹ ਕਿਤੇ ਅਨਲੋਡਿੰਗ ਕਰ ਰਿਹਾ ਸੀਗਾ ਗੈਰ ਕਾਨੂੰਨੀ ਤਰੀਕੇ ਨਾਲ। ਤੇ ਮੌਕੇ ਤੇ ਸਾਡੀ ਟੀਮ ਉੱਥੇ ਪਹੁੰਚੀ ਤੇ ਜਿਹੜੇ ਸੰਬੰਧਿਤ ਵਿਭਾਗ, ਜਿਹੜੇ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਇੰਸਪੈਕਟਰ ਸੀਗੇ, ਉਹ ਵੀ ਉੱਥੇ ਪਹੁੰਚੇ ਤੇ ਜਿਹੜੀ ਇਹ ਇਨਸੀਡੈਂਟ ਸੀਗਾ, ਇਹ ਸੱਚ ਸਾਬਿਤ ਹੋਇਆ। ਤੇ ਉੱਥੋਂ ਜਿਹੜੀਆਂ ਸੀਗੀਆਂ, ਉਸ ਬੰਦੇ ਨੇ ਜਿਹੜਾ ਟਰੱਕ ਜਿਹੜਾ ਸੀਗਾ ਪਹਿਲਾਂ ਭਜਾ ਲਿਆ ਸੀਗਾ ਤੇ ਸਾਡੀ ਪੀਸੀਆਰ ਟੀਮ ਨੇ ਉਹਨੂੰ ਚੇਸ ਕਰਦੇ ਹੋਏ ਉਹਨੂੰ ਰਾਮ ਤੀਰਥ ਰੋਡ ਜਿਹੜਾ ਹੈਗਾ ਉੱਥੋਂ ਅ, ਕਾਬੂ ਕਰਕੇ ਵਾਪਸ ਥਾਣੇ ਲੈ ਕੇ ਆਏ। ਤੇ ਸਾਨੂੰ ਜਿਹੜੇ ਹੈਗੇ ਆ ਟਰੱਕ ਵਿੱਚੋਂ ਜਿਹੜੀਆਂ ਹੈਗੀਆਂ ਅ, ਪੰਜ ਸੌ ਛੱਤੀ ਬੋਰੀਆਂ ਟਰੱਕ ਤੋਂ ਤੇ ਚੌਂਹਠ ਬੋਰੀਆਂ ਜਿੱਥੇ ਉਹਨੇ ਅਨ ਅ, ਮਤਲਬ ਇਲੀਗਲ ਤੌਰ ਨਾਲ ਜਿਹੜੀਆਂ ਲਾਈਆਂ ਸੀਗੀਆਂ, ਉਹ ਕਾਬੂ ਕੀਤੀਆਂ ਗਈਆਂ।
ਤੇ ਸਰ, ਯੂਰੀਆ
ਯੂਰੀਆ ਕਿੱਥੇ ਜਾਣਾ ਸੀ, ਕੀ ਹੈ ਸੀ?
ਜੀ, ਜਿਹੜਾ ਐਸ ਪਰ ਜਿਹੜਾ ਵਾਊਚਰ ਕੱਟਿਆ ਗਿਆ ਸੀਗਾ, ਉਹ ਜਿਹੜਾ ਸੀਗਾ ਜਿਹੜੇ ਇੱਥੇ ਦ- ਜਿਹੜੇ ਸੈਕਟਰੀ ਸੀਗੇ ਦਵਿੰਦਰ ਸਿੰਘ ਅ, ਜਿਹੜੇ ਪਿੱਠੇਵੜ, ਇਹ ਉਧਰਲੇ ਪਾਸੇ ਜਾਣਾ ਸੀ, ਪਿੱਠੇਵੜ ਜਾ ਕੇ ਅਨਲੋਡ ਹੋਣਾ ਸੀਗਾ। ਬਟ ਇਹ ਪਹਿਲਾਂ ਹੀ ਇਹਦੀ ਜਿਹੜੀ ਹੈਗੀ ਹੈ ਮਤਲਬ ਇਲੀਗਲ ਤਰੀਕੇ ਨਾਲ ਸਾਈਫਨਿੰਗ ਹੁੰਦੇ ਹੋਏ ਇਹ ਜਿਹੜੀ ਹੈਗੀ ਹੈ ਵੱਲਾ ਸਬਜ਼ੀ ਮੰਡੀ ਵਿੱਚ ਇਸ ਅ, ਜਿਹੜੇ ਯੂਰੀਆ ਨੂੰ ਉਤਾਰਿਆ ਜਾ ਰਿਹਾ ਸੀਗਾ।
ਤੇ ਸਰ, ਇਹ ਕਿੰਨਾ ਕੁ ਅ, ਖਤਰਨਾਕ, ਕਿਉਂਕਿ ਯੂਰੀਆ।
ਦੇਖੋ, ਇਹਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਕਿ ਇੱਕ ਇੱਕ ਸਕੈਮ ਹੈਗਾ ਹੈ, ਕਿਉਂਕਿ ਜਿਹੜਾ ਅ, ਯੂਰੀਆ ਦੀ ਤੁਹਾਨੂੰ ਪਤਾ ਸ਼ਾਰਟੇਜ ਬਹੁਤ ਹੈਗੀ ਹੈ, ਜਿਹੜਾ ਇਹਨੂੰ ਬੜੇ ਹੀ ਕੰਟਰੋਲ ਤਰੀਕੇ ਨਾਲ ਜਿਹੜਾ ਹੈਗਾ ਪ੍ਰਾਈਵੇਟ ਤੇ ਜਿਹੜਾ ਹੈਗਾ ਕੋਆਪਰੇਟਿਵ ਅਦਾਰਿਆਂ ਨੂੰ ਦਿੱਤਾ ਜਾਂਦਾ ਹੈਗਾ ਆ। ਤੇ ਇਹ ਹੁਣ ਜਿਹੜੀ ਤਫਤੀਸ਼ ਹੈਗੀ ਹੈ, ਇਹਨੂੰ ਬੜੀ ਹੀ ਡੂੰਘਾਈ ਨਾਲ ਆਪਾਂ ਕਰਾਂਗੇ ਤੇ ਜਿਹੜੇ ਵੀ ਇਹ 'ਚ ਇਨਵੋਲਵਮੈਂਟ ਹੋਊਗੀ, ਉਹਨੂੰ ਆਪਾਂ ਸਖਤ ਕਾਰਵਾਈ ਕਰਾਂਗੇ। ਇਹਦੇ ਵਿੱਚ ਇੱਕ ਗੱਲ ਹੋਰ ਬੜੀ ਮਤਲਬ ਕਿ ਦੇਖਣ ਵਾਲੀ ਹੈਗੀ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਉਹਨਾਂ ਨੂੰ ਬੜੀ ਹੀ ਮਤਲਬ ਕਿੱਲਤ ਆਉਂਦੀ ਹੈਗੀ ਆ ਯੂਰੀਆ ਦੀ, ਕਿਉਂਕਿ ਉਹਨਾਂ ਨੂੰ ਜਦੋਂ ਪੱਠੇ ਬੀਜਦੇ ਜਾਂ ਫਸਲ ਬੀਜਦੇ ਹੈਗੇ ਆ, ਉਹਨਾਂ ਨੂੰ ਯੂਰੀਆ ਜਿਹੜਾ ਹੈਗਾ ਸਹੀ ਮਾਤਰਾ ਵਿੱਚ ਉਹਨਾਂ ਨੂੰ ਉਪਲਬਧ ਨਹੀਂ ਹੋ ਪਾਉਂਦਾ। ਤੇ ਉਹ ਜਿਹੜੀ ਸਾਈਫਨਿੰਗ ਹੋ ਰਹੀ ਹੈ, ਜਿਹੜੀ ਉੱਥੋਂ ਇਲੀਗਲ ਤੌਰ ਤੇ ਉਹਦਾ ਜਿਹੜੀ ਸਮਗਲਿੰਗ ਹੋ ਰਹੀ ਹੈ ਆਪਾਂ ਕਹਿ ਲਈਏ, ਉਸ ਚੀਜ਼ ਤੇ ਹੁਣ ਆਪਾਂ ਰੋਕ ਲਾਵਾਂਗੇ ਤੇ ਇਹਨੂੰ ਬੜੀ ਹੀ ਡੂੰਘਾਈ ਤੱਕ ਇਹਨੂੰ ਅੱਗੇ ਲੈ ਕੇ ਜਾਵਾਂਗੇ।
ਤੇ ਸਰ, ਜਿੱਥੇ ਲਾਇਆ ਕਿੱਥੇ ਗਿਆ, ਉਹ ਕੀ ਜਗ੍ਹਾ ਕੀ ਸੀ ਉਹ?
ਜਿਹੜੀ ਉਹ ਜਗ੍ਹਾ ਹੈਗੀ ਹੈ ਜੀ, ਉਹ ਕੋਈ ਇੱਕ ਸਟੋਰ ਜਿਹਾ ਸੀਗਾ। ਉਹਦੀ ਵੀ ਆਪਾਂ ਹੁਣ ਪੂਰੀ ਉਹ ਬਿਲਡਿੰਗ ਦੀ ਜਿਹੜੀ ਹੈਗੀ ਹੈ ਉਹ ਵੈਰੀਫਾਈ ਕਰਦੇ ਪਏ ਆ ਕਿ ਉਹ ਕਿਸ ਦੇ ਨਾਂ ਤੇ ਸੀਗੀ, ਕੌਣ ਉਹਨੂੰ ਉਤਾਰਦਾ ਪਿਆ ਸੀਗਾ, ਕਿਉਂਕਿ ਹਜੇ ਕੱਲ੍ਹ ਹੀ ਪਰਚਾ ਦਰਜ ਹੋਇਆ। ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਮੇਰੀ ਸੁਪਰਵਿਜ਼ਨ ਸੁਪਰਵਿਜ਼ਨ 'ਚ ਅ, ਦਿੱਤੀ ਗਈ ਹੈਗੀ ਹੈ ਤੇ ਆਪਾਂ ਜਿੰਨੇ ਵੀ ਇਹਦੇ ਵਿੱਚ ਦੋਸ਼ੀ ਹੈਗੇ ਆ, ਉਹਨਾਂ ਨੂੰ ਫੜ ਕੇ ਲਿਆਵਾਂਗੇ।
ਤੇ ਸਰ, ਅਫਸਰ ਜਿਹੜੇ ਨੇ ਜਿਸ ਤਰੀਕੇ ਨਾਲ, ਉਹ ਵੀ ਇਨਵੋਲਵ ਹੋ ਸਕਦੇ, ਕਿਉਂਕਿ ਜਿਸ ਤਰੀਕੇ ਨਾਲ ਦੇਖੋ।
ਜੀ, ਇਹਦੇ ਵਿੱਚ ਬਿਲਕੁਲ ਤੁਹਾਡੀ ਗੱਲ ਸਹੀ ਹੈ। ਜਿਹੜਾ ਦਵਿੰਦਰ ਸਿੰਘ ਜਿਹੜਾ ਸੈਕਟਰੀ ਹੈਗਾ ਆ ਭਿੱਠੇਵੜ, ਇਹਦਾ ਵੱਲੋਂ ਜਿਹੜਾ ਵਾਊਚਰ ਹੈਗਾ ਆ ਉਹ ਆਲਰੇਡੀ ਰਿਸੀਵਡ ਕਰ ਚੁੱਕੇ ਸੀਗੇ।
ਅੱਛਾ।
ਮਤਲਬ ਕਿ ਜਿਹੜੇ ਛੇ ਸੌ ਬੋਰੀਆਂ ਉੱਥੇ ਉਤਰਨੀਆਂ ਸੀਗੀਆਂ, ਉਹਦੀ ਰਿਸੀਵਿੰਗ ਪਹਿਲਾਂ ਹੀ ਦੇ ਦਿੱਤੀ ਗਈ ਸੀਗੀ ਕਿ ਇਹ ਜਿਹੜੀ ਹੈਗੀ ਹੈ ਇੱਥੇ ਅਨਲੋਡ ਹੋ ਚੁੱਕੀ ਹੈ।
ਮਤਲਬ ਬੋਰੀ ਉਤਰ ਚੁੱਕੀ ਹੈ?
ਬੋਰੀਆਂ ਉਤਰ ਚੁੱਕੀਆਂ ਹੈਗੀਆਂ,
ਪਰ ਹੈਗੇ ਟਰੱਕ ਦੀ।
ਮਤਲਬ
ਪਰ ਉਹ ਟਰੱਕ ਵਿੱਚ ਹੀ ਲੋਡਡ ਸੀਗੀਆਂ ਤੇ ਇਲੀਗਲ ਤੌਰ ਤਰੀਕੇ ਨਾਲ ਉਹਨੂੰ ਕਿਤੇ ਹੋਰ ਅਨਲੋਡ ਕੀਤਾ ਜਾ ਰਿਹਾ ਸੀਗਾ।
ਲੱਗਦਾ ਜੀ ਪੂਰੀ ਪਲੈਨਿੰਗ ਦੇ ਨਾਲ ਕੰਮ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ।
ਜੀ ਜੀ ਬਿਲਕੁਲ ਜੀ, ਇਹ ਪੂਰੀ ਪਲੈਨਿੰਗ ਨਾਲ ਕੀਤਾ ਹੈਗਾ। ਇਹਦੇ ਉੱਪਰ ਆਪਾਂ ਅ, ਜਿਹੜੀ ਧਾਰਾ ਹੈਗੀ ਹੈ ਤਿੰਨ ਸੌ ਅਠਾਰਾਂ ਚਾਰ ਤੇ ਇਕੱਤੀ ਦੋ ਬੀਐਨਐਸ ਲਾਈ ਹੈ, ਜਿਹੜੀ ਕਿ ਸੰਬੰਧਿਤ ਧਾਰਾ ਜਿਹੜੀ ਚਾਰ ਸੌ ਵੀਹ, ਇੱਕ ਸੌ ਵੀਹ ਆਈਪੀਸੀ ਹੈਗੀ ਹੈ, ਤੇ ਇਹਦੇ ਵਿੱਚ ਆਪਾਂ ਹੁਣ ਵਾਧਾ ਜੁਰਮ ਵੀ ਕਰਾਂਗੇ ਜੀ।
ਸਰ, ਕਿੰਨਾ ਕੁ ਵੱਡਾ ਰੈਕਟ ਸੀ? ਕਾਫੀ ਟਫ ਹੁੰਦਾ ਇੱਦਾਂ ਦੇ ਕੇਸ ਨੂੰ ਕਰੈਕ ਕਰਨਾ, ਕਿਉਂਕਿ ਯੂਰੀਆ ਇੱਕ ਬੇਸਿਕ ਕਮਿਊਨਿਟੀ ਹੈ ਤੋਂ।
ਦੇਖੋ, ਇਹ ਜਿਹੜੇ ਕਿਸਾਨਾਂ ਦਾ ਪਹਿਲਾਂ ਵੀ ਬੜਾ ਮੁੱਦਾ ਸੀਗਾ ਕਿ ਜਿਹੜਾ ਸਰਕਾਰ ਵੱਲੋਂ ਜਿਹੜਾ ਯੂਰੀਆ ਜਾ ਰਿਹਾ ਹੈਗਾ ਆ, ਉਹ ਇਲੀਗਲ ਤਰੀਕੇ ਨਾਲ ਕਿਤੇ ਹੋਰ ਸਾਈਫਨਿੰਗ ਹੋ ਰਹੀ ਹੈ ਉਸਦੀ, ਉਹ ਕਿਸ ਤਰੀ ਇਲੀਗਲ ਤਰੀਕੇ ਨਾਲ ਕਿਤੇ ਹੋਰ ਪ੍ਰਾਈਵੇਟ ਫਰਮ ਨੂੰ ਜਾਂ ਕਿਤੇ ਹੋਰ ਦੁਕਾਨਦਾਰਾਂ ਨੂੰ ਜਾ ਰਿਹਾ ਸੀਗਾ। ਤੇ ਇਹ ਜਿਹੜਾ ਸਾਡੇ ਵਾਸਤੇ ਇੱਕ ਬਹੁਤ ਵ- ਵਧੀਆ ਮਤਲਬ ਇਨਵੈਸਟੀਗੇਸ਼ਨ ਸਾਡੇ ਹੱਥ ਆਈ ਹੈ ਕਿ ਆਪਾਂ ਇਹਦੇ ਉੱਪਰ ਜਿੰਨੇ ਵੀ ਵੱਡੇ ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਹੈ, ਬੇਸ਼ੱਕ ਉਹ ਸਰਕਾਰੀ ਅਦਾਰੇ ਤੋਂ ਹੋਣ ਭਾਵੇਂ ਪ੍ਰਾਈਵੇਟ ਤੇ ਹੋਣ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਤੇ ਸਰ, ਰਾਤ ਨੂੰ ਤਾਂ ਇਹਨਾਂ ਦਾ ਟਰੱਕ ਫੜਿਆ ਗਿਆ, ਪਹਿਲਾਂ ਵੀ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਜਿਹੜਾ ਯੂਰੀਆ ਚੋਰੀ ਕਰਨ ਦਾ ਕੰਮ ਕੀਤਾ ਗਿਆ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾਏਗੀ?
ਜੀ ਬਿਲਕੁਲ ਜੀ ਬਿਲਕੁਲ। ਇਹ ਹੁਣ ਆਪਾਂ ਦੇਖਾਂਗੇ ਕਿ ਇਹ ਕਿਹੜੀ ਕਿਹੜੀ ਕੰਪਨੀਜ਼ ਹੈਗੀਆਂ, ਕਿਹੜੀ ਕਿਹੜੀ ਮੈਨੂਫੈਕਚਰਿੰਗ ਫਰਮਸ ਹੈਗੀਆਂ, ਕਿਹੜੀ ਕਿਹੜੀਆਂ ਜਿਹੜੀਆਂ ਅ, ਸਰਕਾਰੀ ਅਦਾਰੇ ਹੈਗੇ ਆ ਜਿਹੜੇ ਇਸ ਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਤੇ ਵੀ ਆਪਾਂ ਕਾਰਵਾਈ ਕਰਾਂਗੇ।
ਠੀਕ ਹੈ ਸਰ।
Thank you ਜੀ।